ਗੈਂਗ ਤੋਂ ਰਿਲੇਟਡ ਸੀਗੇ?
ਇਹ ਲੰਡਾ ਦੇ ਐਸੋਸੀਏਟਸ ਸੀਗੇ ਜੀ। ਮਰਡਰ ਤੇ ਐਕਸਟੋਰਸ਼ਨ ਦੇ ਪਰਚੇ ਪਹਿਲਾਂ ਦਰਜ ਹੈ ਤੇ ਉਹਦੇ ਨਾਲ ਸੰਪਰਕ 'ਚ ਸੀਗੇ, ਬੇਲ ਤੇ ਬਾਹਰ ਆਏ ਸੀਗੇ। ਇਹ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲ ਰਹੇ ਸੀਗੇ, ਇੱਕ ਪੁਆਇੰਟ ਤੋਂ ਦੂਜੇ ਪੁਆਇੰਟ ਤੱਕ ਜਾ ਰਹੇ ਸੀਗੇ। ਇੱਥੇ ਕਿਸੇ ਦਾ ਵੇਟ ਕਰ ਰਹੇ ਸੀਗੇ। It's a very secured area, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਟਿਪ ਆਫ ਸੀਗਾ ਪੁਲਿਸ ਦੇ ਕੋਲ ਤੇ ਏਸੀਪੀ ਇਨਵੈਸਟੀਗੇਸ਼ਨ ਤੇ ਸਾਡੀ ਟੀਮ ਜਿਹੜੀ ਹੈ ਸਪੈਸ਼ਲ ਸੈੱਲ ਤੇ ਕ੍ਰਾਈਮ ਬ੍ਰਾਂਚ ਦੀ, ਇਹਨਾਂ ਨੇ ਘੇਰਾ ਪਾਇਆ ਤੇ ਕਮਾਦ ਦੇ ਖੇਤ ਹੈ ਕਾਫੀ ਤੇ ਫਾਇਰਿੰਗ ਇਹਨਾਂ ਨੇ ਸ਼ੁਰੂ ਕਰਤੀ ਤੇ ਜਵਾਬੀ ਫਾਇਰਿੰਗ ਪੁਲਿਸ ਨੇ ਕੀਤੀ ਹੈ ਤੇ ਦੋਨੋਂ ਜ਼ਖਮੀ ਹੈ, ਹਸਪੀਟਲ ਇਸ਼ੂ ਰੈਫਰ ਕਰ ਦਿੱਤੇ ਗਏ ਹੈ। ਦੋ ਸਾਡੇ ਮੁਲਾਜ਼ਮ ਉਹਨਾਂ ਨੂੰ ਵੀ ਇੰਜਰਡ ਹੋਏ ਹੈ, ਉਹਨਾਂ ਨੂੰ ਵੀ ਹਸਪੀਟਲ ਭਰਤੀ ਕਰਾਤਾ ਹੈ।
ਸਰ, ਪਤਾ ਲੱਗਾ 50 ਤੋਂ ਜ਼ਿਆਦਾ ਰਾਉਂਡ ਫਾਇਰ ਹੋਏ।
ਹਾਂ, ਰਾਉਂਡ ਕਾਫੀ ਫਾਇਰ ਹੋਏ।
ਤੇ ਇਹਨਾਂ ਕੋਲ ਸਰ ਸਪੈਸ਼ਲ ਹਥਿਆਰ ਸੀ ਜਿਸ
ਸੱਤ ਦੇ ਕਰੀਬ ਇਹਨਾਂ ਦੇ ਕੋਲ ਵੈਪਨ ਸੀਗੇ।
ਤੇ ਸਰ, ਕਿਹੜੇ ਕੇਸ 'ਚ ਲੋੜੀਂਦਾ ਸੀ ਤੁਹਾਨੂੰ ਇਹ?
ਇੱਕ ਕਾਫੀ ਕੇਸਿਸ ਵਾਂਟਡ ਹੈ।
ਓਕੇ।
ਕਾਫੀ ਕੇਸਿਸ ਵਾਂਟਡ।
ਤੇ ਕਾਫੀ ਸਮੇਂ ਤੋਂ ਟ੍ਰੇਸ ਕੀਤਾ ਜਾ ਰਿਹਾ ਸੀ ਇਹਨਾਂ ਨੂੰ?
ਇਹਨੂੰ ਟ੍ਰੇਸ ਕੀਤਾ ਜਾ ਰਿਹਾ ਸੀ। ਇੱਕ ਦੇ ਹੱਥ 'ਚ ਆਈ ਹੈ ਤੇ ਉਹ ਤਾਂ ਵੈਸੇ ਹੀ ਗਿਰ ਗਿਆ ਕਿਤੇ, ਤੇ ਇੱਕ ਦੇ ਇੱਥੇ ਗੋਲੀ ਲੱਗੀ।
ਸਰ, ਵਹੀਕਲ ਵਗੈਰਾ ਸੀ ਕਿ ਇੱਧਰ ਲੁਕੇ ਹੋਏ ਸੀ ਖੇਤਾਂ 'ਚ?
ਨਹੀਂ, ਇਹ ਵੇਟ ਕਰ ਰਹੇ ਸੀ ਕਿਸੇ ਦਾ ਆਉਣ ਦਾ।
ਅੱਛਾ।
ਹਾਂ।
ਜੀ।
ਠੀਕ ਹੈ, thank you.
Thank.